ਮਨ ਮਾ ਕੋ ਡੀਪਸਿਕ ਨੰਬਰ ਵਾਲੀ ਜੀ ਪਿੰਡ ਕੈਦੂਪੁਰ ਮੰਤਰੀ ਸਾਹਿਬ ਕਵਰਨਟ ਮੰਤਰੀ ਸਾਹਿਬ ਆਏ ਨੇ ਜੀ ਇੱਥੇ ਕੱਲ ਜੋ ਇੱਥੇ ਅੱਗ ਲੱਗੀ ਸੀ ਕਿਸਾਨ ਦੇ ਖੇਤਾਂ ਚ ਸਾਡੇ ਪਿੰਡ ਵਿੱਚ ਤੇ ਉਹਦਾ ਜਾਇਜ਼ ਲੈਣੇ ਮੰਤਰੀ ਸਾਹਿਬ ਆਏ ਨੇ ਸੀ ਉਹਨਾਂ ਦਾ ਧੰਨਵਾਦ ਕਰਦੇ ਆਂ ਸਰਕਾਰ ਦਾ ਧੰਨਵਾਦ ਕਰਦੇ ਆਂ ਚਲੋ ਨਾੜਕ ਵੀ ਕਾਫੀ ਪੱਛ ਗਿਆ ਪਰ ਇੱਕ ਉਹਦੇ ਵਿੱਚ ਸਭ ਤੋਂ ਮੰਦੀ ਘਟਨਾ ਜਿਹੜੀ ਵਾਪਰੀ ਹੈ ਇੱਕ ਮਜ਼ਦੂਰ ਜਲ ਗਿਆ ਉਹਦੇ ਵਿੱਚ ਕਾਫੀ ਹੱਦ ਤੱਕ ਉਹਨਾਂ ਦਾ ਇਲਾਜ ਪੀਜੀ ਚਲਾ ਮੰਤਰੀ ਸਾਹਿਬ ਨੇ ਆਸਾਂ ਦਿੱਤਾ ਹੀ ਵੀ ਉਹਨਾਂ ਨੇ ਪੂਰਾ ਪ੍ਰੋਪਰ ਇਲਾਜ ਕਰਵਾਇਆ ਜੀ ਮੰਤਰੀ ਸਾਹਿਬ ਦਾ ਧੰਨਵਾਦ ਜੀ ਮਨਜੀਤ ਸਿੰਘ ਆ ਜੀ ਪਿੰਡ ਕੈਦੂਵਾਲਾ ਹੀ ਮੰਤਰੀ ਸਾਹਿਬ ਆਏ ਤੇ ਜੀ ਜੈ ਜੈ ਲੈ ਗਏ ਜੀ ਅੱਗ ਲੱਗੀ ਸੀ ਜੀ ਨਾੜ ਨੂੰ ਹਾਂ ਕੁਸ਼ਕੀ ਵਿੱਚ ਦੇਖਦੇ ਬਹੁਤ ਵਧੀਆ ਦੇਖ ਕੇ ਆਏ ਨੇ ਹਾਂਜੀ ਸਰ ਇਲਾਜ ਹੋ ਰਿਹਾ ਜੀ ਉਹਦਾ ਜਿਹੜਾ ਮਰੀਜ਼ ਆਪਣਾ ਹਾਂਜੀ ਆ ਸਰ ਅੱਜ ਕਿਸਾਨ ਜਿਹੜੀ ਕੱਲ ਜਨਰਲ ਹੋਈ ਤੁਸੀਂ ਪਹੁੰਚੋ ਮੁਕਦੇ ਕੀ ਹੈ ਦੇਖੋ ਇਹ ਬੜੀ ਮੰਦ ਭਾਗੀ ਘਟਨਾ ਜੋ ਕੱਲ ਮੈਨੂੰ ਪਤਾ ਲੱਗੀ ਆ ਅੱਜ ਮੈਨੂੰ ਡਾਕਟਰ ਬਲਬੀਰ ਸਿੰਘ ਜੀ ਸਾਡੇ ਜੋ ਹੈਲਥ ਮਿਨਿਸਟਰ ਨੇ ਪੰਜਾਬ ਦੇ ਉਹਨਾਂ ਦੀ ਕਾਲ ਆਈ ਸੀ ਕਿ ਉਹਨਾਂ ਦੀ ਇਹ ਕੰਸਟੀਟੂਐਂਸੀ ਪਟਿਆਲਾ ਦਿਹਾਤੀ ਜਿੱਥੇ ਇਹ ਜਿਸ ਖੇਤ 'ਚ ਅਸੀਂ ਖੜੇ ਆ ਉਰੇ ਕਣਕ ਤਾਂ ਵੱਢੀ ਗਈ ਚੁੱਕੀ ਸੀ ਪਰ ਕਣਕ ਦੀ 나ੜ ਖੜੀ ਸੀ ਜਿਹਨੂੰ ਅੱਗ ਲੱਗ ਗਈ ਤੇ ਜਿਹਦੇ ਵਿੱਚ ਪਤਾ ਲੱਗਿਆ ਤੇ 나ੜ ਨੂੰ ਤਾਂ ਜਿੰਨਾ ਨੁਕਸਾਨ ਹੋਇਆ ਹੈ ਕਿਸੇ ਇੱਕ ਜਿਹੜਾ ਬੰਦਾ ਸੀ ਇਸ ਖੇਤ ਓਨਰ ਦਾ ਜੋ ਸੀਰੀ ਸੀ ਉਹਨੂੰ ਜਣੇ ਕਿ ਉਹਦਾ ਨੁਕਸਾਨ ਹੋਇਆ ਸੇ ਉਹਦੇ ਸਬੰਧ ਦੇ ਵਿੱਚ ਉਹਨਾਂ ਨੇ ਜਦੋਂ ਇਹ ਗੱਲ ਕੀਤੀ ਉਹ ਖੁਦ ਅੱਜ ਅੰਮ੍ਰਿਤਸਰ ਦੌਰੇ ਤੇ ਸੀਗੇ ਜਿਹੜੀ ਯੋਧ ਨਸ਼ਾ ਵਿਰੁੱਧ ਮੁਹਿੰਮ ਚੱਲਦੀ ਹੈ ਅੱਜ ਉਹ ਉਧਰ ਜਿਹੜੇ ਓਟ ਕਲੀਨਿਕਸ ਸੀਗੇ ਰੀਹੈਬਿਲੀਟੇਸ਼ਨ ਸੈਂਟਰ ਸੀ ਡਾਕਟਰ ਬਲਬੀਰ ਸਿੰਘ ਜੀ ਖੁਦ ਉਧਰ ਗਏ ਹੋਏ ਸੀ ਤਾਂ ਇਮੀਡੀਏਟਲੀ ਉਹਨਾਂ ਦੀ ਕਾਲ ਆਈ ਕਿ ਸੌਂ ਸਾਹਿਬ ਤੁਸੀਂ ਇਮੀਡੀਏਟਲੀ ਮੇਰੀ ਕੌਨਸਟਿਟੂਐਂਸੀ ਵਿਖੇ ਜਾਓ ਜਾ ਕੇ ਦੇਖੋ ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਪਹੁੰਚੇ ਨੇ ਪਟਿਆਲਾ ਤੋਂ ਤੇ ਸਾਰੇ ਸਾਡੇ ਐਸਟੀਐਮ ਸਾਹਿਬ ਸਾਰੇ ਜਣੇ ਅੱਜ ਅਸੀਂ ਉਧਰ ਪਹੁੰਚੇ ਆ ਤੇ ਇੱਕ ਜਿਹੜਾ ਇਸ ਚੀਜ਼ ਦਾ ਨੁਕਸਾਨ ਹੋਇਆ ਤਾਂ ਇਹਦੀ ਜਿਹੜੀ ਵੀ ਕੋਈ ਮਤਲਬ ਕਿ ਜਿਹੜੀ ਤਾਂ ਮਾਲੀ ਨੁਕਸਾਨ ਹੈ ਮਾਲੀ ਨੁਕਸਾਨ ਦੀ ਪਰ ਭਾਈ ਡਾਕਟਰ ਬਲਬੀਰ ਸਿੰਘੀ ਨੇ ਬਿਲਕੁਲ ਇਨਸ਼ੋਰ ਕੀਤੀ ਹੈ ਕਿ ਇੱਕ ਇੱਕ ਪੈਸਾ ਜੋ ਮਾਲੀ ਨੁਕਸਾਨ ਹੋਇਆ ਅਸੀਂ ਪੂਰਾ ਕਰਦੇ ਆਂਗੇ ਜਿੱਥੇ ਇਹ ਥੋੜਾ ਜਿਹਾ ਮਤਲਬ ਕਿ ਜਾਨੀ ਨੁਕਸਾਨ ਦੀ ਗੱਲ ਕਰੀਏ ਜਿਹੜਾ ਉਹਨੂੰ ਉਹਨੂੰ ਬਰਨ ਇੰਜਰੀਜ਼ ਹੋ ਗਈਆਂ ਜਿਹੜਾ ਉਹਦੇ ਸੀਰੀਸ ਸੀਗਾ ਉਹਨੂੰ ਪਹਿਲਾ ਉਹਨੂੰ ਰੋ ਪਟਿਆਲਾ ਰੈਫਰ ਕੀਤਾ ਗਿਆ ਸੀ ਪਟਿਆਲੇ ਤੋਂ ਪੀਜੀਆਈ ਭੇਜ ਦਿੱਤਾ ਗਿਆ ਉਹ ਜ਼ੇਰੇ ਇਲਾਜ ਹੈ ਤੇ ਡਾਕਟਰ ਬਲਬੀਰ ਸਿੰਘ ਜੀ ਨੇ ਖੁਦ ਗੱਲ ਕੀਤੀ ਹੈ ਉੱਥੇ ਪੀਜੀਆਈ ਦੇ ਡਾਕਟਰਸ ਦੇ ਨਾਲ ਕਿਉਂਕਿ ਉਹ ਖੁਦ ਹੈਲਥ ਮਿਨਿਸਟਰ ਨੇ ਸੋ ਗੱਲ ਕਰਨ ਤੋਂ ਬਾਅਦ ਉਹਦੀ ਹਰ ਤਰ੍ਹਾਂ ਦੇ ਇਲਾਜ ਕਿਸੇ ਵੀ ਕਿਸਮ ਦਾ ਜਿਹੜਾ ਉਹਨੂੰ ਇਲਾਜ ਅੱਜ ਜ਼ਰੂਰਤ ਹੈ ਉਹ ਮੁਹੱਈਆ ਕਰਵਾਇਆ ਜਾ ਰਿਹਾ ਔਰ ਹਰ ਪੱਖੋਂ ਮਤਲਬ ਉਹਦੀ ਜਣੀ ਕਿ ਜਿਹੜੀ ਜਾਨ ਦੀ ਰਾਖੀ ਕਰਨਾ ਉਹਦੀ ਸੰਭਾਲ ਕਰਨਾ ਸਾਡਾ ਫਰਜ਼ ਬਣਦਾ ਸਾਡਾ ਤੋ ਇਸ ਲਈ ਅਸੀਂ ਜਾਨੀ ਕਿ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਣ ਦੋ ਸਰ ਇਹ ਪੰਜਾਬ ਦੇ ਵਿੱਚ ਦੇਖੋ ਇਹ ਮੌਸਮ ਦੇ ਵਿੱਚ ਇਮੀਡੀਏਟ ਤਬਦੀਲੀ ਕਾਰਨ ਫਸਲਾਂ ਪੱਕੀਆਂ ਖੜੀਆਂ ਤੇ ਇਹ ਇਮੀਡੀਏਟ ਤਬਦੀਲੀ ਮੌਸਮ ਜਾਣ ਕਾਰਨ ਇੱਕਦਮ ਤੁਸੀਂ ਦੇਖਿਆ ਮੌਸਮ ਬਦਲ ਗਿਆ ਹੀਟ ਜਿਹੜੀ ਹੀਟ ਵੇਵਸ ਚੱਲ ਪਈਆਂ ਜਿਹਦੇ ਕਾਰਨ ਕੁਝ ਕਾਰਨ ਬਣ ਰਹੇ ਨੇ ਦੂਸਰਾ ਕਿਤੇ ਕੋਈ ਤਾਰਾਂ ਦੀ ਥੋੜੀ ਬਹੁਤ ਸਪਾਰਕਿੰਗ ਹੋ ਜਾਂਦੀ ਹੈ ਕਿਤੇ ਕਈ ਵਾਰ ਆਪਾਂ ਦੇਖਿਆ ਹੋਣਾ ਕਿਤੇ ਕੋਈ ਬੀੜੀ ਸਿਗਰਟ ਪੀਂਦੇ ਹੋਏ ਉਹ ਗਿਰ ਜਾਂਦੀ ਆ ਉਹਦੇ ਕਰਕੇ ਅੱਗ ਲੱਗ ਜਾਂਦੀ ਆ ਇਸ ਤਰ੍ਹਾਂ ਦੇ ਛੋਟੀਆਂ-ਛੋਟੀਆਂ ਕਈ ਕਾਰਨ ਬਣ ਜਾਂਦੇ ਨੇ ਤੇ ਕੋਈ ਸਪੈਸੀਫਿਕ ਰੀਜਨ ਤਾਂ ਹੁੰਦਾ ਨਹੀਂ ਸੋ ਪਰ ਮਸਲਾ ਇਹ ਆ ਵੀ ਜਦੋਂ ਕਿਸੇ ਪੱਕੀ ਫਸਲ ਨੂੰ ਜਦ ਅੱਗ ਲੱਗਦੀ ਆ ਜਿਹੜਾ ਨੁਕਸਾਨ ਆ ਮਾਲੀ ਨੁਕਸਾਨ ਤਾਂ ਹੁੰਦੇ ਹੀ ਹੁੰਦਾ ਜਿਹੜਾ ਜਾਨੀ ਨੁਕਸਾਨ ਹੁੰਦਾ ਉਹ ਕਦੇ ਵੀ ਨਹੀਂ ਭਰਿਆ ਜਾ ਸਕਦਾ ਸੋ ਇਸ ਕਰਕੇ ਆਪਾਂ ਤਾਂ ਕੋਸ਼ਿਸ਼ ਕਰ ਸਕਦੇ ਆ ਕਿ ਆਹੀ ਜੇ ਨੁਕਸਾਨ ਆ ਜਿਹੜੇ ਇਹਨਾਂ ਨੂੰ ਬਚਾਇਆ ਜਾ ਸਕੇ ਕੱਲ ਜਿਵੇਂ ਉਹਰੇ ਫਸਲ ਨੂੰ ਅੱਗ ਲੱਗੇ ਜਦੋਂ ਇਹ ਨਾੜ ਨੂੰ ਅੱਗ ਲੱਗੀ ਸੀ ਤਾਂ ਮੈਨੂੰ ਪਿੰਡ ਵਾਸੀਆਂ ਨੇ ਦੱਸਿਆ ਉਹਰੇ ਇੱਕ ਹੈ ਦੋਪੁਰ ਪਿੰਡ ਪੈਂਦਾ ਇੱਕ ਹੈ ਦੋਪੁਰ ਪਿੰਡ ਵਾਸੀਆਂ ਨੇ ਮੈਨੂੰ ਦੱਸਿਆ ਕਿ ਲੰਬੜਦਾਰ ਸਾਹਿਬ ਸਰਪੰਚ ਉਹ ਨਹੀਂ ਸਾਰੇ ਜਣੇ ਉਰੇ ਖੜੇ ਨੇ ਕਿ ਪੂਰੇ ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਦੇ ਉੱਤੇ ਤੇ ਫਾਇਰ ਬ੍ਰਿਗੇਡ ਨੇ ਆ ਕੇ ਫਿਰ ਸਾਰੇ ਜਣੇ ਕਿ ਅੱਗੇ ਨਾ ਵੱਜਵੇ ਇਹ ਪਾਣੀ ਪਾ ਕੇ ਸਾਰੀ ਦੀ ਸਾਰੀ ਇਹ ਅੱਗ ਦੇ ਉੱਤੇ ਕਾਬੂ ਕੀਤਾ ਸੋ ਅੱਗੇ ਨੂੰ ਵੀ ਆਪਾਂ ਜਣੇ ਕਿ ਇਹੀ ਕਰ ਸਕਦੇ ਆ ਕਿ ਪ੍ਰਸ਼ਾਸਨ ਦੇ ਲੈਵਲ ਤੇ ਆਪਾਂ ਜਿਹੜੀਆਂ ਫਾਇਰ ਬ੍ਰਿਗੇਡਸ ਨੇ ਉਹਨਾਂ ਨੂੰ ਮਤਲਬ ਕਿ ਆਪਾਂ ਓਨਟੂਜ਼ ਕਰ ਸਕਦੇ ਆ ਵੀ ਕਿਸੇ ਕਿਸਮ ਦੀ ਦਿੱਕਤ ਨਾ ਆਵੇ ਪਰ ਇਹ ਉਧਰ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਹਨ ਮਨੁੱਖੀ ਬੰਦੇ ਦੇ ਹੱਥ 'ਚ ਨਹੀਂ ਹੁੰਦੀਆਂ ਕਿਉਂਕਿ ਨੀਲੇ ਸਮਾਨ ਦੇ ਥੱਲੇ ਖੜੀ ਹੈ ਸਾਰੀ ਫਸਲ ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਵੀ ਹੱਥ 'ਚ ਹੁੰਦੀਆਂ ਸੋ ਇਸ ਕਰਕੇ ਜਿੱਥੇ ਕਿਤੇ ਵੀ ਇਹੀ ਜੀ ਕੋਈ ਦਿੱਕਤ ਹੈ ਪੰਜਾਬ ਸਰਕਾਰ ਡਟ ਕੇ ਬਰਾਬਰ ਖੜੀ ਹੈ